ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾਂ। ਸੰਸਾਰ ਦੇ ਉੱਤੇ ਕੀ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਹੈ। ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ। ਕਹਿੰਦਾ ਕਾਹਦੀ ਚਿੰਤਾ ਹੈ ਮਹਾਰਾਜ? ਕਹਿੰਦੇ ਜਦੋਂ ਅਣਹੋਣੀ ਹੁੰਦੀ ਨਹੀਂ, ਜਿਹੜਾ ਕੁਝ ਹੁੰਦਾ ਹੁੰਦਾ, ਜਿਹੜਾ ਕੁਝ ਹੁੰਦਾ ਨਹੀਂ ਉਹ ਹੁੰਦਾ ਹੀ ਨਹੀਂ। ਸੋ ਬੜੀਆਂ ਹੀ ਅਜੀਬ ਅਜੀਬ ਗੱਲਾਂ ਸੰਸਾਰ ਦੇ ਉੱਤੇ ਆਉਂਦੀਆਂ ਨੇ। ਸੋ ਐਸੀ ਤੁਹਾਨੂੰ ਘਟਨਾ ਦੱਸਣ ਲੱਗੇ ਆ। ਆਪਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਸੋਚ ਕੇ ਪਰੇਸ਼ਾਨ ਹੋ ਜਾਂਦੇ ਆ, ਪਰ ਐਸੀਆਂ ਘਟਨਾਵਾਂ ਵੀ ਹੋਈਆਂ ਨੇ, ਹੁੰਦੀਆਂ ਹੀ ਰਹਿਣਗੀਆਂ, ਹੋ ਰਹੀਆਂ ਨੇ। ਜਦੋਂ ਕਿ ਇੱਕ ਬਜ਼ੁਰਗ ਮਾਤਾ ਦਾ ਜਿਹੜਾ ਪੁੱਤਰ ਸੀ, ਉਹ ਜਦੋਂ ਉਹਦਾ ਵਿਆਹ ਸੀ, ਜਦੋਂ ਮੁੜ ਕੇ ਆਇਆ, ਉਹਨੇ ਜਦੋਂ ਵਾਪਸੀ ਕੀਤੀ, ਵਾਪਸੀ ਉਹਨੇ ਨਦੀ ਵਿੱਚ ਦੀ ਕੀਤੀ ਹੈ। ਬੇੜਾ ਜਿਹਨੂੰ ਜਹਾਜ਼ ਵੀ ਕਹਿੰਦੇ ਸੀ, ਨਦੀ ਦੇ ਵਿੱਚ ਦੀ ਜਦੋਂ ਵਾਪਸ ਮੁੜਿਆ ਆਪਦੀ ਘਰ ਵਾਲੀ ਨੂੰ ਲੈ ਕੇ ਵਿਆਹ ਕੇ, ਤਾਂ ਆਉਂਦੇ ਆਉਂਦੇ 25 ਬੰਦੇ ਬਰਾਤ ਦੇ, ਦੋਏ ਆਪ, ਉਹ ਮਾਤਾ ਬਜ਼ੁਰਗ ਦਾ ਬੇਟਾ ਤੇ ਉਹਦੀ ਨੂੰਹ, 27 ਦੇ 27 ਜਣੇ ਡੁੱਬ ਗਏ। 28ਵਾਂ ਚਲਾਉਣ ਵਾਲਾ ਡੁੱਬਿਆ ਜਦੋਂ, ਬੜਾ ਬੁਰਾ ਹਾਲ ਹੋਇਆ। ਘਰੇ ਖਬਰ ਪਹੁੰਚੀ ਕਿ ਬੇੜਾ ਡੁੱਬ ਗਿਆ, ਜਹਾਜ਼ ਡੁੱਬ ਗਿਆ, ਸਾਰੇ ਮਰ ਗਏ ਬਰਾਤੀ, ਪੁੱਤਰ ਨੂੰਹ। ਸੋ ਸਮਾਂ ਬੀਤਦਾ ਗਿਆ, 12 ਸਾਲ ਹੋ ਗਏ, 12 ਸਾਲ। ਫਿਰ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਉਹ ਜਿਹੜੀ ਮਾਤਾ ਬਜ਼ੁਰਗ ਸੀਗੀ, ਉਸ ਦੇ ਸ਼ਹਿਰ ਬਗਦਾਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਮਹਾਰਾਜ ਜੀ ਪਹੁੰਚੇ। ਤੇ ਉਹ ਜਿਹੜੀ ਮਾਤਾ ਸੀ, ਮਾਤਾ ਹਰ ਰੋਜ਼ ਅਰਦਾਸਾਂ ਕਰਿਆ ਕਰੇ ਕਿ ਮੇਰੇ ਪੁੱਤਰ ਨੂੰ ਸ਼ਾਂਤੀ ਮਿਲੇ, ਸ਼ਾਂਤੀ ਮਿਲੇ, ਪਰ ਅੰਦਰੋਂ ਅੰਦਰੇ ਸੋਚਿਆ ਕਰੇ ਮੇਰਾ ਪੁੱਤਰ ਜੇ ਆ ਜਾਵੇ, ਇਹ ਇੱਕ ਸੁਪਨਾ ਹੋਵੇ ਕਿ ਮੇਰਾ ਪੁੱਤਰ ਮੁੱਕ ਗਿਆ, ਡੁੱਬ ਗਿਆ, ਇਹ ਝੂਠੀ ਹੋ ਜੇ ਖਬਰ, ਸੱਚ ਮੁੱਚ ਮੇਰਾ ਜਿਹੜਾ ਪੁੱਤਰ ਹੈ ਸਮੇਤ ਬਰਾਤੀ ਮੇਰੀ ਨੂੰਹ ਘਰੇ ਆ ਜਾਵੇ। ਖਿਆਲ ਰੋਜ਼ ਮਨ ਵਿੱਚ ਉਡਾਰੀਆਂ ਮਾਰਦੇ ਨੇ। 12 ਸਾਲ ਹੋ ਗਏ, ਪਰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੀ ਹੈ ਦੇਖੋ, ਆਪੋ ਆਪਣਾ ਭਰੋਸਾ ਹੁੰਦਾ, ਭਰੋਸਾ ਕਿੱਥੋਂ ਤੱਕ ਵੀ ਹੋ ਸਕਦਾ ਹੈ, ਇਹਦੀ ਕੋਈ ਹੱਦ ਨਹੀਂ। ਭਾਖਿਆ ਭਾਉ ਅਪਾਰ, ਪ੍ਰੇਮ ਦੀ ਭਾਸ਼ਾ ਦੀ ਕੋਈ ਹੱਦ ਨਹੀਂ, ਅਪਾਰ ਹੈ, ਪਾਰ ਤੋਂ ਪਰੇ ਹੈ। ਸੋ ਮਾਤਾ ਰੋਜ਼ ਅਰਦਾਸਾਂ ਕਰਿਆ ਕਰੇ। ਉਹਨਾਂ ਦਿਨਾਂ ਵਿੱਚ 12 ਸਾਲਾਂ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਬਗਦਾਦ ਸ਼ਹਿਰ ਜਦੋਂ ਗਏ, ਉਥੇ ਜਦੋਂ ਗੁਰੂ ਨਾਨਕ ਮਹਾਰਾਜ ਦੀਆਂ ਵਡਿਆਈਆਂ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਗੱਲਾਂ ਬਾਤਾਂ, ਸ਼ਕਤੀਆਂ ਉਸ ਬਜ਼ੁਰਗ ਮਾਤਾ ਦੇ ਕੰਨੀਂ ਪਈਆਂ ਕਿ ਹੈਂ, ਐਡਾ ਸ਼ਕਤੀਸ਼ਾਲੀ ਹੈ ਗੁਰੂ ਨਾਨਕ, ਮੈਂ ਜਾਵਾਂ, ਮੇਰੇ ਪੁੱਤਰ ਦੀ ਗੱਲ ਕਰਾਂ ਕਿ ਮੇਰੇ ਪੁੱਤਰ ਦੇ ਮੈਨੂੰ ਦਰਸ਼ਨ ਹੀ ਕਰਾ ਦੇਵੇ, ਗੱਲ ਹੀ ਕਰਾ ਦੇਵੇ ਉਹਦੀ ਆਤਮਾ ਦੇ ਨਾਲ। ਭੱਜੀ ਭੱਜੀ ਆਈ, ਆ ਕੇ ਤਿੰਨ ਵਾਰੀ ਪੁੱਛਿਆ ਕਿ ਤੁਸੀਂ ਗੁਰੂ ਹੋ, ਤੁਸੀਂ ਗੁਰੂ ਹੋ, ਤੁਸੀਂ ਗੁਰੂ ਹੋ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਮੌਨ ਰਹੇ। ਪਰ ਭਾਈ ਬਾਲਾ ਤੇ ਮਰਦਾਨਾ ਬੋਲ ਉੱਠੇ, ਕਹਿੰਦੇ, ਮਾਤਾ ਜੀ, ਇਹੀ ਧੰਨ ਗੁਰੂ ਨਾਨਕ ਮਹਾਰਾਜ ਨੇ, ਤੁਸੀਂ ਕੀ ਗੱਲ ਆਖਣੀ ਹੈ ਦੱਸੋ। ਕਹਿਣ ਲੱਗੇ, ਮੈਂ ਇਹਨਾਂ ਦੀ ਸੋਭਾ ਸੁਣ ਕੇ ਆਈ ਹਾਂ ਕਿ ਲੋਕ ਕਹਿੰਦੇ ਨੇ ਸਤਿਗੁਰ ਮੇਰਾ ਮਾਰਜੀ ਵਾਲਾ, ਸਤਿਗੁਰ ਮੇਰਾ ਸਦ ਪ੍ਰਤਪਾਲਾ ਹੈ, ਤੇ ਮੇਰੇ ਪੁੱਤਰ ਦੇ ਨਾਲ ਆਤਮਾ ਦੇ ਨਾਲ ਦਰਸ਼ਨ ਕਰਾ ਦੇਣ, ਮੇਰੇ ਪੁੱਤਰ ਨੂੰ ਲਿਆ ਦਿਓ। ਹਾਏ ਮੇਰਾ ਅੰਦਰੋਂ ਮੈਂ ਬੇਚੈਨ ਆ। ਪੁੱਤ ਦੇ ਵਿਯੋਗ ਵਿੱਚ ਤੜਫਣ ਲੱਗੀ ਉਹ ਤੇ ਬਹੁਤ ਹੀ ਜ਼ਿਆਦੇ ਸ਼ਰਧਾ ਦੇ ਨਾਲ ਰੁਦਨ ਕਰਨ ਲੱਗੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਦੋਂ ਅੰਤਰ ਧਿਆਨ ਹੋ ਕੇ ਦੇਖਿਆ ਕਿ ਮਾਂ, ਤੇਰਾ ਤਾਂ ਪੁੱਤਰ 12 ਸਾਲ ਹੋ ਗਏ ਮੁੱਕੇ ਨੂੰ, ਬੇੜਾ ਡੁੱਬ ਕੇ ਬਰਾਤੀਆਂ ਸਮੇਤ ਡੁੱਬ ਕੇ ਮਰਿਆ। ਚਰਨਾਂ ਨੂੰ ਚੰਬੜੀ, ਕਹਿੰਦੇ ਜਿਵੇਂ ਮਰਜ਼ੀ ਹੋਵੇ ਮੇਰੇ ਪੁੱਤਰ ਨੂੰ ਲਿਆ ਦਿਓ, ਮੇਰੇ ਪੁੱਤਰ ਨੂੰ ਵਾਪਸ ਕਰ ਦਿਓ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ, ਸੋਚਿਆ ਕਿ ਇਹਦੇ ਅੰਦਰ ਸ਼ਰਧਾ ਬਹੁਤ ਹੈ, 12 ਸਾਲ ਇਹਨੇ ਪ੍ਰਮਾਤਮਾ ਦੀ ਭਗਤੀ ਕੀਤੀ ਹੈ, ਇੱਕ ਵੀ ਦਿਨ ਵੀ ਐਸਾ ਨਹੀਂ, ਇੱਕ ਪਲ ਵੀ ਐਸਾ ਨਹੀਂ ਜਿੱਥੇ ਪੁੱਤਰ ਦੇ ਵਿਛੋੜੇ ਦੇ ਵਿੱਚ ਫੇਰ ਵੀ ਪ੍ਰਮਾਤਮਾ ਦੀ ਭਗਤੀ ਛੱਡੀ ਹੋਵੇ। ਆਪਾਂ ਨੂੰ ਥੋੜ੍ਹਾ ਜਿਹਾ ਸੰਕਟ ਆ ਜਾਵੇ, ਆਪਾਂ ਪ੍ਰਮਾਤਮਾ ਨੂੰ ਕਹਿ ਦਿੰਨੇ ਆ ਕਿ ਪ੍ਰਮਾਤਮਾ ਨਹੀਂ ਹੈ। ਪਰ ਅੱਜ ਉਸ ਮਾਤਾ ਨੇ ਕਿਹਾ ਕਿ ਹੇ ਗੁਰੂ ਜੀ, ਜੇ 12 ਸਾਲਾਂ ਬਾਅਦ ਵੀ ਮੇਰੀ ਤੁਸੀਂ ਨਾ ਸੁਣੀ ਤਾਂ ਮੈਂ ਸਮਝੂ ਕਿ ਰੱਬ ਹੈ ਨਹੀਂ। ਸੱਚੀ ਭਗਤੀ ਦੇਖ ਕੇ ਉਹਦੀ ਕਿ 12 ਸਾਲਾਂ ਵਿੱਚ ਸੱਚੀ ਮੁੱਚੀ ਸੱਚੀ ਭਗਤੀ ਹੈ।
ਤਾਂ ਇਹ ਤਾਂ ਹੁਣ ਲੱਜਿਆ ਰੱਖਣੀ ਪਊਗੀ। ਰੱਬ ਦੀ ਗੱਲ ਅੱਗੇ ਕਰ ਦਿੱਤੀ ਕਿ ਰੱਬ ਹੈ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਤੂੰ ਭਗਤਣੀ ਵੀ ਬਹੁਤ ਹੈ, ਪਰ ਪੁੱਤ ਦਾ ਵਿਜੋਗ ਤੈਨੂੰ ਪਰੇਸ਼ਾਨ ਕਰ ਰਿਹਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਚਲੋ ਮਾਤਾ ਜੀ, ਜਿੱਥੇ ਤੇਰਾ ਪੁੱਤਰ ਡੁੱਬਿਆ ਸੀ ਤੂੰ ਉੱਥੇ ਕਿਨਾਰੇ ਤੇ ਖੜ ਜਾ, ਕਿਨਾਰੇ ਤੇ ਖੜ ਕੇ ਦ੍ਰਿਸ਼ਟੀ ਮਾਰ, ਨਿਗਾਹ ਮਾਰ, ਅਸੀਂ ਉੱਥੇ ਆਉਂਦੇ ਹਾਂ। ਘਰੇ ਭੱਜੀ ਭੱਜੀ ਗਏ ਖੁਸ਼ੀ ਦੇ ਨਾਲ, ਤਾਂ ਆਪਦੇ ਆਂਢ ਗੁਆਂਢ ਵਿੱਚ ਆਪਦੀਆਂ ਸਕੀਆਂ ਸਹੇਲੀਆਂ ਨੂੰ ਕਹਿੰਦੀ ਫਿਰਦੇ, ਅੱਜ ਮੇਰਾ ਪੁੱਤਰ ਆਵੇਗਾ, ਅੱਜ ਮੇਰਾ ਪੁੱਤਰ ਆਵੇਗਾ। ਤੇ ਲੋਕ ਕਹਿੰਦੇ ਵੀ ਇਹਦਾ ਦਿਮਾਗ ਹੱਲ ਗਿਆ, ਇਹ ਆਪਦੇ ਪੁੱਤ ਦੇ ਵਿਜੋਗ ਵਿੱਚ ਕਮਲੀ ਝੱਲੀ ਹੋ ਗਈ। ਪਰ ਮੱਲੋ ਜੋਰੀ ਬਾਹਾਂ ਫੜ ਫੜ ਕੇ ਆਪਦੇ ਹੋਰ ਬਜ਼ੁਰਗ ਮਾਤਾ ਨੂੰ, ਹੋਰ ਸਭ ਨੂੰ ਲੈ ਕੇ ਗਈ ਹੈ ਕਿ ਅੱਜ ਮੇਰਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦਾ ਕਿ ਆਵੇਗਾ। ਜਦੋਂ ਗੁਰੂ ਨਾਨਕ ਦਾ ਜ਼ਿਕਰ ਕੀਤਾ, ਸਾਰੇ ਕੁਛ ਨਾ ਕੁਛ ਅੰਦਰੋਂ ਸਹਿਮਤ ਹੋ ਗਏ, ਸਾਰੇ ਉੱਥੇ ਚਲੇ ਗਏ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਖੜ੍ਹਨ ਨੂੰ ਕਿਨਾਰੇ ਤੇ, ਜਿੱਥੇ ਉਹ ਆਪਦੇ ਪੁੱਤਰ ਦੀ ਉਡੀਕ ਕਰ ਰਹੀ ਸੀ ਕਿ ਮੇਰਾ ਪੁੱਤਰ ਬੇੜਾ ਲੈ ਕੇ ਆਵੇਗਾ, ਜਨ ਵਾਪਸ ਆਵੇਗੀ। ਜਦੋਂ ਸੱਚਮੁੱਚ ਹੀ ਉਹ ਸਾਰੇ ਪਹੁੰਚੇ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਨਿਗਾਹ ਮਾਰੀ, ਨਾਨਕ ਨਦਰੀ ਨਦਰ ਨਿਹਾਲ। ਤਾਂ ਉਹ ਸਾਰੇ ਦਾ ਸਾਰਾ ਬੇੜਾ ਇਉਂ ਬਾਹਰ ਨਿਕਲਿਆ ਆ ਜਿਵੇਂ ਕੋਈ ਬੰਦਾ ਗੋਤਾ ਮਾਰ ਕੇ ਬਾਹਰ ਨੂੰ ਆਉਂਦਾ ਹੈ। ਸਾਰੇ ਦੇ ਸਾਰੇ 25 ਬਰਾਤੀ, ਉਹਦਾ ਪੁੱਤਰ, ਉਹਦੇ ਨੂੰਹ, ਬੇੜਾ ਚਲਾਉਣ ਵਾਲਾ, ਸਾਰੇ ਵਾਪਸ ਜਦੋਂ ਬਾਹਰ ਡੁੱਬੇ ਹੋਏ ਬਾਹਰ ਨਿਕਲੇ, ਸਭ ਨੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੇਰੀ ਵੱਡੀ ਕਮਾਈ ਜਾਪ ਸ਼ੁਰੂ ਕੀਤਾ। ਤੋ ਸੱਚਮੁੱਚ ਉਹਦਾ ਬੇੜਾ ਤਾਰਿਆ। ਜੇ ਮਹਾਰਾਜ ਕਹਿੰਦੇ ਨੇ, ਮਹਾਰਾਜ ਦਾ ਬਚਨ ਹੈ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਜਦ ਭਾਵੈ ਤੋ, ਜਦੋਂ ਉਹਨੂੰ ਭਾਵੈ ਤਾਂ ਉਹਦੇ ਬੇੜੇ ਨੂੰ ਪਾਰ ਲੰਘਾਉਂਦੇ ਨੇ ਮਹਾਰਾਜ ਪਾਤਸ਼ਾਹ। ਤਾਂ ਹੀ ਹੁਕਮ ਮੰਨਦਾ ਬੰਦਾ ਬੰਦਗੀ ਕਰਦਾ। ਜੋ ਸੁਭਾਵੈ ਤੋ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸਾਰੇ ਦੇ ਸਾਰੇ ਤੰਦਰੁਸਤ ਹੋ ਕੇ 12 ਸਾਲ ਦੇ ਡੁੱਬੇ ਹੋਏ ਬਾਹਰ ਆਏ, ਪਰ ਉਹਦੇ ਪੁੱਤਰ ਨੂੰ, ਮਾਤਾ ਦੇ ਪੁੱਤਰ ਨੂੰ ਇਉਂ ਲੱਗਿਆ ਕਿ ਅਸੀਂ ਤਾਂ ਸਹੀ ਸਲਾਮਤ ਆਈ ਜਾਂਦੇ ਸੀਗੇ। ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ 12 ਸਾਲਾਂ ਬਾਅਦ ਅਸੀਂ ਬਾਹਰ ਆਏ ਹਾਂ। ਜਦੋਂ ਬਾਹਰ ਆਏ, ਖੁਸ਼ੀ ਖੁਸ਼ੀ ਆਪਦੇ ਘਰ ਵੱਲ ਲੈ ਕੇ ਆਇਆ। ਉਸ ਮਾਤਾ ਦੇ, ਆਪਦੀ ਮਾਤਾ ਦੇ ਪੈਰੀਂ ਹੱਥ ਲਾਉਣ ਲੱਗਿਆ ਤਾਂ ਮਾਤਾ ਜੀ ਕਹਿਣ ਲੱਗੇ, ਨਹੀਂ, ਆਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨੀ ਲੱਗ ਪੁੱਤ, ਤੂੰ ਆਪਦੇ ਘਰ ਵਾਲੀ ਨੂੰ ਲੈ ਕੇ ਆਇਆ, 25 ਜਾਣੇ ਡੁੱਬੇ ਹੋਏ ਤੁਸੀਂ ਆਏ ਹੋ ਵਾਪਸ, ਬੇੜਾ ਬਾਹਰ ਨਿਕਲਿਆ, ਦੁਬਾਰਾ ਡੁੱਬਿਆ ਹੋਇਆ ਬੇੜਾ ਤਰਿਆ, ਡੁੱਬਦੇ ਬੇੜੇ ਨੂੰ ਤਾਰਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ। ਸੋ ਇਸ ਤਰ੍ਹਾਂ ਕਰਕੇ ਕਹਿਣ ਲੱਗੇ, ਹੈਂ, ਡੁੱਬ ਗਏ ਸੀ ਅਸੀਂ? ਮਾਤਾ ਜੀ ਕਹਿਣ ਲੱਗੇ, ਇਹੀ ਤਾਂ ਫਿਰ ਬੇਅੰਤ ਹੈ ਗੁਰੂ ਨਾਨਕ ਦੀ ਕਮਾਈ ਹੈ, ਜਿਹੜੀ ਔਖੇ ਸਮੇਂ ਨੂੰ ਛਿਨ ਵਿੱਚ ਕੱਟ ਸਕਦੇ ਨੇ, ਡੁੱਬਦਿਆਂ ਨੂੰ ਤਾਰ ਸਕਦੇ ਨੇ, ਮੋਇਆਂ ਨੂੰ ਜਿਵਾਲ ਸਕਦੇ ਨੇ। ਮਹਾਪੁਰਸ਼ਾਂ ਦੀ ਕਮਾਈ ਇਸ ਤਰ੍ਹਾਂ ਦੀ ਹੁੰਦੀ ਹੈ। ਪੁੱਤਰ, ਤੁਸੀਂ ਡੁੱਬ ਗਏ ਸੀ, ਇਹ ਗੱਲ ਬਾਅਦ ਦੇ ਵਿੱਚ ਦੱਸਾਂਗੇ। ਆਪਦੇ ਪੁੱਤਰ ਨੂੰ ਕਿਹਾ, ਚਰਨੀਂ ਹੱਥ ਲਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਰਨਾਂ ਨਾਲ ਲਿਪਟ ਗਿਆ। ਆਪਦੇ ਘਰ ਵਾਲੇ ਨੂੰ ਪੈਰੀਂ ਹੱਥ ਲਵਾਏ, ਚਰਨੀਂ ਹੱਥ ਲਵਾਏ ਸਾਰੀ ਬਰਾਤ ਨੇ। ਸੋ ਗੁਰਸਿੱਖ ਪਿਆਰਿਓ, ਗੁਰੂ ਪਿਆਰਿਓ, ਇਹ ਪ੍ਰਮਾਤਮਾ ਦੇ ਨਾਲ ਜੁੜੇ ਹੋਏ, ਇੱਕ ਮਿੱਕ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਸੰਤਾਂ, ਮਹਾਪੁਰਸ਼ਾਂ, ਫਕੀਰਾਂ ਦੀ ਕਹਿ ਲਓ, ਗੁਰੂਆਂ ਦੀ ਆਖ ਲਓ, ਇਹ ਖਾਸ ਦਇਆ ਹੁੰਦੀ ਹੈ। ਸੋ ਹੁਣ ਤੁਹਾਨੂੰ ਦੱਸ ਦਿੰਦੇ ਆ ਉਹ ਕੌਣ ਸੀਗੇ। ਜਿਹੜੀ ਮਾਤਾ ਦਾ ਪੁੱਤ ਡੁੱਬਿਆ ਸੀ, ਉਹ ਮਾਤਾ ਰੂੜੀ ਸੀ ਬਗਦਾਦ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬੇੜਾ ਉੱਥੋਂ ਦੇ ਪਾਰ ਕੀਤਾ। ਇਸ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵਡਿਆਈ ਬਹੁਤ ਹੀ ਅਪਰਮ ਅਪਾਰ ਹੈ। ਸੋ ਇਸ ਤਰ੍ਹਾਂ ਜਿਹੜੇ ਲੋਕ ਕਹਿੰਦੇ ਸੀ ਇਹਦਾ ਬੱਚਾ ਡੁੱਬ ਗਿਆ, ਮਰ ਗਿਆ, ਮੁਰਦਾ ਹੋ ਗਿਆ ਸਮੇਤ ਬਰਾਤ ਦੇ, ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ। ਇਹ ਗੁਰੂ ਦੀ ਵਡਿਆਈ ਹੈ। ਇਸ ਕਰਕੇ ਗੁਰਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਗੁਰੂ ਨਾਨਕ ਪਾਤਸ਼ਾਹ ਗੁਰੂ ਆਪਣਾ ਸਹਾਈ ਹੁੰਦਾ ਸਦਾ ਵਾਸਤੇ, ਅੰਗ ਸੰਗੈ ਸਦਾ ਅੰਗ ਸੰਗੇ ਪੰਗੰ ਬੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।